ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਯਾਨੀ ਪੰਜਾਬ ਭਰ ਦੇ ਵਿੱਚ ਇੱਕ ਐਸੀ ਖਬਰ ਜਿਹਨੇ ਤਰਥੱਲੀ ਮਚਾ ਦਿੱਤੀ ਹੈ। ਇੱਕ ਪਾਸੇ ਭਗਵੰਤ ਸਿੰਘ ਮਾਨ ਮੌਜੂਦਾ ਮੁੱਖ ਮੰਤਰੀ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਸਮੇਤ ਜਿੰਨੇ ਵੀ ਉਹਨਾਂ ਦੇ ਸਿਪਾਹੀ ਜਿਹੜੇ ਅਕਾਲ ਤਖਤ ਦੀ ਸੇਵਾ ਕਰਦੇ ਵੀ ਇਹ ਗੱਲ ਕਹਿੰਦੇ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਨਹੀਂ, ਸੁਖਬੀਰ ਬਾਦਲ ਦੇ ਸਿਪਾਹੀ ਹਾਂ। ਯਾਨੀ ਦਲਜੀਤ ਸਿੰਘ ਚੀਮਾ ਧਾਮੀ ਵਰਗੇ, ਅਕਸਰ ਤੁਸੀਂ ਸਾਰੇ ਪੰਜਾਬ ਦੇ ਲੋਕ ਜਾਣਦੇ ਹੋ ਕਿ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਵੱਧ ਚੜ੍ਹ ਕੇ ਉਹ ਹਿੱਸਾ ਲੈਂਦੇ ਨੇ, ਉਹ ਚਾਹੇ ਪ੍ਰਧਾਨ ਐਸਜੀਪੀਸੀ ਦੇ, ਚਾਹੇ ਭਾਈ ਉਹ ਜੋ ਮਰਜ਼ੀ ਵੀ ਹੈ। ਦਲਜੀਤ ਚੀਮਾ ਗੱਪ ਮਾਰਨ ਤੇ ਹੋ ਗਿਆ, ਪੰਜਾਬ ਦੇ ਲੋਕਾਂ ਨੂੰ ਕਹਿੰਦਾ ਪੰਜਾਬ ਬਚਾਉਣਾ, ਪੰਜਾਬ ਦੀ ਨੌਜਵਾਨੀ ਬਚਾਉਣੀ ਹੈ। ਪਹਿਲਾਂ ਤੁਸੀਂ ਕਿੱਥੇ ਗਏ ਸੀ ਜਦੋਂ ਪੱਚੀ ਸਾਲ ਤੁਹਾਡਾ ਰਾਜ ਰਿਹਾ ਇਸੇ ਪੰਜਾਬ ਦੇ ਵਿੱਚ? ਨੌਜਵਾਨੀ ਮਰੀ ਕਿਹਦੇ ਕਰਕੇ ਹੈ? ਤੁਹਾਡੀ ਸਰਕਾਰ ਕਰਕੇ ਮਰੀ ਹੈ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਨਸ਼ਿਆਂ ਵਿਰੁੱਧ ਇੱਕ ਯੁੱਧ ਜਿਹੜਾ ਛੇੜਿਆ ਸੀ ਨਾ, ਕੱਲ੍ਹ ਮੋਗੇ ਦੇ ਵਿੱਚ ਇੱਕ ਰੈਲੀ ਕੀਤੀ ਗਈ ਪੰਜਾਬ ਦੀ ਸਰਕਾਰ ਦੁਆਰਾ, ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰੈਲੀ ਸੀ। ਤਾਬੜਤੋੜ ਪੰਜਾਬ ਦੇ ਲੋਕਾਂ ਦਾ ਇਕੱਠ ਦਿਖਿਆ। ਨਾਲੇ ਪੰਜਾਬ ਦੇ ਲੋਕਾਂ ਨੂੰ ਬਕਾਇਦਾ ਇਸ ਗੱਲ ਬਾਰੇ ਦੱਸਿਆ ਸੀ ਕਿ ਭਾਈ ਇਹ ਰੈਲੀ ਹੈ ਜਿਹੜੀ ਇਹ ਨਸ਼ਿਆਂ ਦੇ ਵਿਰੁੱਧ ਹੈ, ਪਰ ਲੋਕ ਵੱਧ ਚੜ੍ਹ ਕੇ ਉੱਥੇ ਪਹੁੰਚੇ, ਪੂਰਾ ਪੰਜਾਬ ਦਾ ਸੈਲਾਬ ਉੱਥੇ ਇਕੱਠਾ ਹੋ ਚੁੱਕਿਆ ਸੀ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਪੱਤਰਕਾਰ ਮਨਿੰਦਰ ਸਿੱਧੂ ਲੋਕ ਆਵਾਜ਼ ਟੀਵੀ ਦੇ, ਉਹਨਾਂ ਨੇ ਦੱਸਿਆ, ਕਹਿੰਦੇ ਜੀ ਪੰਜਾਬ ਦੀ ਸਰਕਾਰ ਦੇ ਰੈਲੀ ਦੇ ਵਿੱਚ ਕੋਈ ਵੀ ਇਕੱਠ ਨਹੀਂ ਹੋਇਆ। ਔਰ ਫੇਰ ਉਹਨਾਂ ਨੇ ਪੁੱਛਿਆ ਕੁਝ ਬੰਦਿਆਂ ਨੂੰ, ਕਹਿੰਦੇ ਤੁਸੀਂ ਪਹੁੰਚੇ ਹੋ, ਤੁਹਾਨੂੰ ਅੱਜ ਕੀ ਲੱਗਿਆ, ਨਸ਼ੇ ਖਤਮ ਹੋ ਗਏ ਨੇ? ਅਸੀਂ ਕਹਿੰਦੇ ਆ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋ ਗਏ ਨੇ, ਕਿਉਂਕਿ ਅਸੀਂ ਵੀ ਇਸੇ ਪੰਜਾਬ ਦੇ ਵਾਸੀ ਹਾਂ। ਪੰਜਾਬ ਭਰ ਦੇ ਵਿੱਚ ਅਕਸਰ ਸਾਰਾ ਪੰਜਾਬ ਜਾਣਦਾ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਪਹਿਲਾਂ ਇੱਕ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਮੌਤਾਂ ਹੁੰਦੀਆਂ ਸੀ ਚਿੱਟੇ ਦੇ ਨਾਲ। ਅੱਜ ਉਹਨਾਂ ਮੌਤਾਂ ਦੇ ਅੰਕੜੇ ਬਿਲਕੁਲ ਖਤਮ ਹੋ ਚੁੱਕੇ ਨੇ। ਔਰ ਹੁਣ ਦੂਜੇ ਪਾਸੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਕਹਿੰਦੇ ਜੀ ਅਸੀਂ ਚਾਲੀ ਰੈਲੀਆਂ ਕਰਨੀਆਂ ਨੇ। ਮੈਂ ਕਹਿੰਦਾ ਭਾਵੇਂ ਚਾਲੀ ਗੁਣਾ ਤੁਸੀਂ ਹੋਰ ਵੱਧ ਚੜ੍ਹ ਕੇ ਕਰੋ, ਤੁਸੀਂ ਚਾਲੀ ਦੀ ਜਗ੍ਹਾ ਭਾਵੇਂ ਅੱਸੀ ਕਰ ਲਓ, ਇਹ ਰੈਲੀਆਂ ਦੇ ਨਾਲ ਕੁਝ ਨਹੀਂ ਹੋਣ ਵਾਲਾ। ਕਿਉਂਕਿ ਤੁਹਾਨੂੰ ਲੱਗਦਾ ਕਿ ਅਸੀਂ ਹਵਾ ਬਣਾ ਕੇ ਆਪਣੇ ਚੈਨਲਾਂ ਤੇ ਇਹ ਗੱਲ ਕਵਾਂਗੇ ਕਿ ਭਾਈ ਬਹੁਤ ਵੱਡਾ ਇਕੱਠ ਹੋ ਗਿਆ ਅਕਾਲੀ ਦਲ ਦੇ ਪਿੱਛੇ, ਤਾਂ ਦਰਅਸਲ ਦੇ ਵਿੱਚ ਸੌ ਦੋ ਸੌ ਬੰਦਾ ਹਰ ਇੱਕ ਆਦਮੀ ਦੇ ਮਗਰ ਹੁੰਦਾ। ਇਸ ਗੱਲ ਨੂੰ ਸਾਰੇ ਲੋਕ ਜਾਣਦੇ, ਚਾਹੇ ਕੋਈ ਹਰਿਆ ਹੋਇਆ ਬੰਦਾ ਚਾਹੇ ਜਿੱਤਿਆ। ਇਹ ਸਾਰੇ ਲੋਕ ਥੋੜੇ ਬਹੁਤੇ ਯਾਨੀ ਤਾਂ ਹੁੰਦੇ ਹੀ ਨੇ, ਥੋੜੇ ਬਹੁਤੇ ਲੋਕ ਤਾਂ ਭਾਈ ਹਰ ਬੰਦੇ ਪਿੱਛੇ ਹੁੰਦੇ ਨੇ।
ਪਰ ਅਕਾਲੀ ਦਲ ਦੀ ਰੈਲੀ ਵੀ ਹੁਣ ਲਗਾਤਾਰ ਜਿਹੜੀਆਂ ਇਹਨਾਂ ਨੇ ਕਰਨ ਦੀ ਗੱਲ ਕਹੀ ਹੈ ਨਾ, ਉਹ ਤੁਹਾਡੇ ਸਾਹਮਣੇ ਠੁੱਸ ਹੋਣਗੀਆਂ। ਕਿਉਂ? ਪੰਜਾਬ ਦੇ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਹਨਾਂ ਨੂੰ ਪ੍ਰਮੋਟ ਕਰਨ ਦੇ ਲਈ ਕੁਝ ਤਾਂ ਇਹਨਾਂ ਦੇ ਪੱਤਰਕਾਰਾਂ ਨੇ ਜ਼ੋਰ ਲਾ ਰੱਖਿਆ। ਇੱਕ ਖਬਰ ਪਾਈ ਲੋਕ ਆਵਾਜ਼ ਟੀਵੀ ਦੇ ਪੱਤਰਕਾਰਾਂ ਨੇ, ਕਹਿੰਦੇ ਜੀ ਕੁਝ ਕਿਸਾਨ ਉਹਨਾਂ ਨੂੰ ਪੰਜਾਬ ਦੀ ਪੁਲਿਸ ਘੇਰੀ ਬੈਠੀ ਹੈ ਤੇ ਉਹ ਰੈਲੀ ਵਿੱਚ ਜਾਣਾ ਚਾਹੁੰਦੇ ਸੀ, ਯਾਨੀ ਮੁੱਖ ਮੰਤਰੀ ਦੇ ਵਿਰੁੱਧ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ। ਪਰ ਮੈਂ ਹੁਣ ਤੁਹਾਨੂੰ ਦੱਸਣਾ ਚਾਹੂੰਗਾ ਕਿ ਉਹ ਕਿਸਾਨ ਨਹੀਂ ਸੀ, ਉਹ ਲੋਕ ਇਹਨਾਂ ਦੇ ਖੁਦ ਦੇ ਬਣਾਏ ਹੋਏ ਸੀ, ਹਰੇ ਝੰਡੇ ਫੜਾ ਕੇ, ਹਰੀਆਂ ਪੱਗਾਂ ਬੰਨ੍ਹਾ ਕੇ ਕਿ ਲੱਗਣ ਕਿ ਇਹ ਕਿਸਾਨ ਨੇ। ਕਿਸਾਨ ਤਾਂ ਮੁੱਖ ਮੰਤਰੀ ਦੇ ਹੱਕ ਵਿੱਚ ਆ ਪੂਰੇ ਪੰਜਾਬ ਦੇ। ਉਹ ਕਿਵੇਂ ਨੇ ਇਹ ਵੀ ਸੁਣ ਲਓ। ਕਿਸਾਨ ਜਥੇਬੰਦੀਆਂ ਦੇ ਆਗੂ ਬਲਦੇਵ ਸਿੰਘ ਸਿਰਸਾ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਉਹਨਾਂ ਨੇ ਆਪਣਾ ਬਿਆਨ ਦਾਗਿਆ ਸੀ ਵਿਰੋਧੀ ਧਿਰਾਂ ਦੇ ਉੱਤੇ ਕਿ ਇਹਦੇ ਵਿੱਚ ਦਖਲ ਨਾ ਦੇਣ, ਪੰਜਾਬ ਦਾ ਮੁੱਖ ਮੰਤਰੀ ਜੋ ਕਰ ਰਿਹਾ ਉਹ ਸਹੀ ਕਰ ਰਿਹਾ। ਇਸ ਕਰਕੇ ਕਈ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਕਿਸਾਨ ਜਥੇਬੰਦੀਆਂ ਦੇ ਵਿੱਚੋਂ, ਉਹ ਭਾਈ ਭਗਵੰਤ ਮਾਨ ਦੇ ਹੱਕ ਵਿੱਚ ਤਾਂ ਦਿਖਦੇ ਨੇ, ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਕੀਤਾ, ਇਹਨਾਂ ਨੇ ਤੋੜ ਮਰੋੜ ਕੇ ਉਸ ਖਬਰ ਨੂੰ ਚਲਾਇਆ, ਯਾਨੀ ਬਾਦਲਾਂ ਦੇ ਪੱਤਰਕਾਰਾਂ ਨੇ, ਕਿ ਜੀ ਇਹ ਤਾਂ ਦਾਰੂ ਦੀਆਂ ਦਾਰੂ ਦੀਆਂ ਕਹਿੰਦੇ ਦੁਕਾਨਾਂ ਤੇ ਰੁਕ ਗਈਆਂ ਜੀ ਬੱਸਾਂ ਤਾਂ, ਜਿਹੜੀਆਂ ਭਗਵੰਤ ਮਾਨ ਦੀ ਰੈਲੀ ਵਿੱਚ ਆਈਆਂ ਸੀ। ਪਰ ਉਹ ਬੰਦੇ ਕੌਣ ਸੀ ਜਿਹੜੇ ਰੋਕੇ ਗਏ ਸੀ, ਉਹ ਪਤਾ ਹੈ? ਉਹ ਦੋ ਚਾਰ ਬੰਦੇ ਇਹਨਾਂ ਦੇ ਹੀ ਸੀ ਬਣਾਏ ਹੋਏ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਭੇਜੇ ਗਏ ਬਕਾਇਦਾ ਕਿ ਭਾਈ ਤੁਸੀਂ ਇਸ ਰੈਲੀ 'ਚ ਜਾਓ, ਬਾਅਦ 'ਚ ਅਸੀਂ ਤੁਹਾਨੂੰ ਸਵਾਲ ਪੁੱਛਾਂਗੇ, ਤੁਸੀਂ ਦਾਰੂ ਦੀਆਂ ਪੇਟੀਆਂ ਖਰੀਦੋ, ਭੁਜੀਆ ਖਰੀਦੋ, ਤਾਂ ਫਿਰ ਅਸੀਂ ਇਹ ਗੱਲ ਕਵਾਂਗੇ ਕਿ ਇਹਨਾਂ ਨੇ ਤਾਂ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ। ਇਹਨਾਂ ਦੀ ਪਾਰਟੀ ਦੇ ਮੈਂਬਰ ਜਾਂ ਇਹਨਾਂ ਦੇ ਰੈਲੀ ਦੇ ਵਿੱਚ ਆਏ ਹੋਏ ਲੋਕ ਉਹਦੇ ਸ਼ਰਾਬ ਦੀਆਂ ਪੇਟੀਆਂ ਖਰੀਦ ਰਹੇ ਨੇ। ਉਹ ਦੋ ਚਾਰ ਲੋਕ ਇਹਨਾਂ ਦੇ ਖੁਦ ਦੇ ਬਣਾਏ ਹੋਏ ਸੀਨ ਬਣਾਉਣ ਦੇ ਲਈ ਇਸ ਗੱਲ ਨੂੰ ਭਲੀ ਭਾਂਤੀ ਪੂਰਾ ਪੰਜਾਬ ਜਾਣਦਾ ਕਿ ਜਿੰਨੇ ਵੀ ਹਮਲੇ ਔਰ ਜਿੰਨੇ ਵੀ ਬੰਬ ਬਲਾਸਟ ਖੁਦ ਮੁੱਖ ਮੰਤਰੀ ਇਸ ਗੱਲ ਨੂੰ ਕਹਿ ਚੁੱਕੇ ਔਰ ਜਾਣਦੇ ਨੇ, ਵਿਰੋਧੀ ਧਿਰਾਂ ਕਰਵਾ ਰਹੀਆਂ ਨੇ ਤਾਂ ਕਿ ਭਗਵੰਤ ਮਾਨ ਨੂੰ ਡੇਗਿਆ ਜਾਵੇ। ਪਰ ਮੁੱਖ ਮੰਤਰੀ ਇਹਨਾਂ ਤੋਂ ਨਹੀਂ ਡਿੱਗਦਾ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਰਕਾਰ ਭਗਵੰਤ ਮਾਨ ਦੀ ਬਣਨ ਜਾ ਰਹੀ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਬਹੁਤ ਵੱਡਾ ਅੱਜ ਦੀ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਕੱਲ ਫੋਰਟਿਸ ਹਸਪਤਾਲ ਦੇ ਵਿੱਚ, ਮੁਹਾਲੀ ਦਾ ਜਿਹੜਾ ਕਿ ਹਸਪਤਾਲ ਹੈ, ਉਹਦੇ ਵਿੱਚ ਭਗਵੰਤ ਮਾਨ ਦਾਖਲ ਸੀ ਆਪਣੀ ਸਿਹਤ ਨੂੰ ਲੈ ਕੇ। ਪਰ ਵਿਰੋਧੀ ਧਿਰਾਂ ਨੂੰ ਲੱਗਿਆ ਕਿ ਯਾਰ ਉਹ ਤਾਂ ਦਾਖਲ ਹੈ ਤੇ ਇੱਥੇ ਇਕੱਠ ਬੜਾ ਵੱਡਾ ਹੋ ਗਿਆ ਤੇ ਭਗਵੰਤ ਮਾਨ ਨਹੀਂ ਪਹੁੰਚਣਾ, ਯਾਨੀ ਗੱਲਬਾਤ ਬਣਨੀ ਨਹੀਂ। ਪਰ ਫੇਰ ਵੀ ਮੁੱਖ ਮੰਤਰੀ ਰੈਲੀ ਫਿਰ ਜਦੋਂ ਅਚਾਨਕ ਉਹ ਅਟੈਂਡ ਕਰਦੇ ਨੇ, ਵਿਰੋਧੀ ਧਿਰਾਂ ਦੇ ਪਸੀਨੇ ਛੁੱਟ ਜਾਂਦੇ ਨੇ, ਕਿਉਂਕਿ ਉੱਥੇ ਤਾਜ਼ੀਆਂ ਤੇ ਲਹਿੰਦੀਆਂ ਲਹਿੰਦੀਆਂ ਸੁਣਾਈਆਂ ਭਗਵੰਤ ਮਾਨ ਨੇ ਸੁਖਬੀਰ ਬਾਦਲ ਕਿਆਂ ਨੂੰ, ਹੋਰ ਬਹੁਤ ਸਾਰੀਆਂ ਪਾਰਟੀਆਂ ਨੂੰ ਜਿਹੜੀਆਂ ਕਿ ਵਿਰੋਧੀ ਧਿਰ ਦੇ ਅੰਦਰ ਨੇ।
ਪਰ ਪੰਜਾਬ ਦੇ ਭਲੇ ਦੇ ਹਿੱਤ ਵਿੱਚ ਇਹਨਾਂ 'ਚ ਕੋਈ ਪਾਰਟੀ ਨਹੀਂ ਹੈਗੀ। ਇਹ ਸਿਰਫ ਨਿੱਜੀ ਲੜਾਈ ਲੜਨਗੇ ਆਪਣੀ। ਉਹ ਤੁਹਾਡੀਆਂ ਵੋਟਾਂ ਤੁਹਾਡੇ ਤੋਂ ਲੈ ਕੇ ਆਪਣਾ ਮਸਲਾ ਹੱਲ ਕਰਨ ਨੂੰ ਕਹਿੰਦੇ ਆ। ਪੰਜਾਬ ਪੱਖੀ ਕੋਈ ਲੀਡਰ ਨਹੀਂ ਹੈਗਾ ਇਹਨਾਂ 'ਚੋਂ। ਜੇ ਪੰਜਾਬ ਦੇ ਹਮਦਰਦੀ ਜਾਂ ਪੰਜਾਬ ਪੱਖੀ ਹੁੰਦੇ ਨਾ, ਤੇ ਅੱਜ ਇਹਨਾਂ ਦੀ ਸਰਕਾਰ ਪੰਜਾਬ ਦੇ ਅੰਦਰ ਮੌਜੂਦ ਹੁੰਦੀ। ਇਹ ਲੋਕ ਹੰਕਾਰੀ ਨੇ, ਹੰਕਾਰ ਝਲਕਦਾ ਇਹਨਾਂ ਦਾ, ਉਹ ਚਾਹੇ ਅਫਸਰਾਂ ਵਿਰੁੱਧ ਹੋਵੇ, ਚਾਹੇ ਮੁੱਖ ਮੰਤਰੀ ਵਿਰੁੱਧ ਹੋਵੇ, ਚਾਹੇ ਸਾਡੇ ਆਮ ਲੋਕਾਂ ਵਿਰੁੱਧ ਹੋਵੇ। ਹੁਣ ਤੁਸੀਂ ਨਹਿਰਾਂ ਦੇ ਪਾਣੀ ਤੇ ਲਾ ਲਓ, ਲੋਕ ਚੀਕ ਚੀਕ ਕੇ ਕਹਿੰਦੇ ਭਾਈ ਭਗਵੰਤ ਮਾਨ ਨੇ ਨਹਿਰਾਂ ਕੱਢੀਆਂ, ਬਹੁਤ ਵਧੀਆ ਕੰਮ ਕੀਤਾ ਹੈ ਤੇ ਸਾਡੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ। ਇਹ ਇਹ ਲੋਕਾਂ ਨੇ ਜਿਹੜੀਆਂ ਨਹਿਰਾਂ ਬਣਾਈਆਂ, ਉਹ ਆਪਣੇ ਖੇਤਾਂ ਨੂੰ ਬਾਦਲ ਪਿੰਡ ਨੂੰ ਲੈ ਗਏ। ਬਕਾਇਦਾ ਉਹਦੇ ਵਿੱਚ ਮਨਾਹੀ ਸੀ, ਤੁਸੀਂ ਉਹਦੇ ਵਿੱਚ ਇੱਕ ਬਾਲਟੀ ਤੱਕ ਪਾਣੀ ਨਹੀਂ ਭਰ ਸਕਦੇ, ਐਡੀ ਮਨਾਹੀ ਬਾਦਲਾਂ ਨੇ ਲਾਈ ਹੋਈ ਹੈ। ਬਾਦਲ ਪੰਜਾਬ ਦਾ ਡੱਕਾ ਵੀ ਸਵਾਰ ਨਹੀਂ ਸਕਦੇ। ਇਸ ਗੱਲ ਨੂੰ ਪੂਰਾ ਪੰਜਾਬ ਜਾਣ ਚੁੱਕਿਆ ਹੈ। ਐਸੇ ਗੱਲ ਤੋਂ ਤਾਂ ਭਾਈ ਇਹਨਾਂ ਨੂੰ ਤਾਲੇ ਲਾਏ ਆ ਪਹਿਲਾਂ ਤੋਂ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਵਿਕਸਿਤ ਨਹੀਂ ਹੋਣ ਦੇਵਾਂਗੇ। ਪਰ ਇਸ ਗੱਲ ਨੂੰ ਤਾਂ ਵੈਸੇ ਹੀ ਪੰਜਾਬ ਦੇ ਲੋਕ ਸਮਝ ਲੈਣਗੇ ਕਿ ਜਿਹੜੇ ਲੋਕਾਂ ਨੇ ਚੰਘਿਆੜਾ ਮਾਰ ਮਾਰ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅੜਿੱਕਾ ਲਾਇਆ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਅੰਦਰ, ਹਾਲਾਂਕਿ ਉਹ ਸਾਂਝਾ ਮਾਮਲਾ ਹੈ, ਉਹ ਕਿਸੇ ਦੇ ਘਰ ਦਾ ਮਾਮਲਾ ਨਹੀਂ ਹੈ, ਉਹ ਤਾਂ ਗੁਰੂ ਦੇ ਅੰਗਾਂ ਦਾ ਤੇ ਗੁਰੂ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਸੀ। ਐਸ ਕਰਕੇ ਪੰਜਾਬ ਦੀ ਜਨਤਾ ਇਹਨਾਂ ਨੂੰ ਨਕਾਰੂਗੀ। ਸਤਾਈ ਤੋਂ ਪਹਿਲਾਂ ਇਹ ਕਹਿੰਦੇ ਆ ਨਾ ਅਸੀਂ ਚਾਲੀ ਰੈਲੀਆਂ ਕੱਢਣੀਆਂ, ਇਹਨਾਂ ਦੀ ਹਰ ਰੈਲੀ ਠੁੱਸ ਹੋਣੀ ਤੁਹਾਡੇ ਸਾਹਮਣੇ ਤੈਅ ਆ, ਕਿਉਂਕਿ ਪੰਜਾਬ ਦੇ ਲੋਕ ਇਹਨਾਂ ਦੇ ਪਿੱਛੇ ਨਹੀਂ ਲੱਗਦੇ। ਮੈਂ ਪਹਿਲਾਂ ਵੀ ਕਿਹਾ ਕਿ ਦੋ ਚਾਰ ਬੰਦੇ ਹਰ ਬੰਦੇ ਪਿੱਛੇ ਹੁੰਦੇ ਨੇ। ਉਹ ਕੀ ਕਰਦੇ ਨੇ, ਬੜਾ ਇਕੱਠ ਹੋ ਗਿਆ ਜੀ ਅਕਾਲੀ ਦਲ ਦੀ ਰੈਲੀ ਦੇ ਵਿੱਚ, ਕੋਈ ਇਕੱਠ ਨਹੀਂ ਹੋ ਰਿਹਾ, ਪੰਜ ਸੱਤ ਬੰਦੇ ਨੇ, ਉਹ ਇਹਨਾਂ ਦੇ ਖੁਦ ਦੇ ਹੁੰਦੇ ਆ, ਉਹਨਾਂ ਦੇ ਪਿੱਛੇ ਭਾਈ ਕੋਈ ਪੰਜਾਹ ਪੰਜਾਹ ਬੰਦੇ ਹੋਰ ਲਾ ਲਓ, ਇਹ ਹੀ ਇਕੱਠ ਹੈ ਇਹਨਾਂ ਦਾ। ਪਰ ਤਸਵੀਰ ਦੇ ਵਿੱਚ ਕੋਈ ਵੀ ਚੈਨਲ ਇਹਨਾਂ ਦਾ ਜਿਹੜਾ ਹੈਗਾ ਨਾ, ਚਾਹੇ ਪੀਟੀਸੀ ਨਿਊਜ਼ ਹੈ, ਚਾਹੇ ਮਨਿੰਦਰ ਸਿੱਧੂ ਵਰਗੇ ਨੇ, ਇਹ ਦਰਅਸਲ ਦੇ ਵਿੱਚ ਆਪਣੇ ਹੀ ਲੋਕਾਂ ਨੂੰ ਸਵਾਲ ਪੁੱਛ-ਪੁੱਛ ਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰ ਦਿਖਾ ਕੇ ਖਬਰਾਂ ਦੇ ਵਿੱਚ ਇਹ ਸਾਬਤ ਕਰਦੇ ਕਿ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਨੇ, ਪਰ ਉਹ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ ਹੈਗੇ, ਕਿਉਂਕਿ ਇਹਨਾਂ ਦਾ ਜਿਹੜਾ ਸੀਨ ਬਣਾਉਣ ਦਾ ਢੰਗ ਹੈ ਉਹ ਲੋਕਾਂ ਨੂੰ ਸਮਝ ਆ ਚੁੱਕਿਆ ਕਿ ਇਹ ਜਾਣਬੁੱਝ ਕੇ ਕ੍ਰੀਏਟ ਕਰ ਰਹੇ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।